ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। GARIB DA MUH,GURU DI GULAK ਸੰਸਥਾ ਅਜਨੋਹਾ ਵੱਲੋਂ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਲੈਬੋਰਟਰੀ ਨਰੂੜ ਦੇ ਸਹਿਯੋਗ ਨਾਲ ਪੰਜ ਬੂਟੇ ਮੋਟਰ ਤੇ ਮੁਹਿੰਮ ਤਹਿਤ 22ਵਾਂ ਬੂਟਿਆਂ ਦਾ ਲੰਗਰ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਰਾਏ ਮਹਾਰਾਜ ਵੱਲੋਂ ਵਸਾਏ ਗਏ ਬਾਬਾ ਜੱਖ ਜੀ ਜੱਦੀ ਪਿੰਡ ਨਰੂੜ ਵਿਖੇ ਪਹੁੰਚਿਆ ਹੋਇਆ ਜੀ। ਤੇ ਮੈਂ ਸਮੂਹ ਪੰਚਾਇਤ ਸਰਪੰਚ ਸਾਹਿਬ ਦਾ ਤੇ ਪੰਚ ਸਾਹਿਬਾਨਾਂ ਦਾ ਧੰਨਵਾਦ ਕਰਦਾ ਜੀ, ਜੋ ਕਿ ਸਾਡੇ ਸੱਦੇ ਤੇ ਇੱਥੇ ਪਹੁੰਚੇ ਹੋਏ ਨੇ। ਤੇ ਇੱਕ ਦੋ ਬੇਨਤੀਆਂ, ਸਾਡੇ ਕੋਲ ਫਲਦਾਰ ਬੂਟੇ ਨੇ ਜੀ, ਛਾਂ ਵਾਲੇ ਬੂਟੇ ਨੇ ਤੇ ਮੈਡੀਸਨ ਬੂਟੇ ਨੇ। ਤੇ ਬੇਨਤੀ ਇਹ ਹੈ, ਜਿਹੜਾ ਇੱਕ ਪਰਿਵਾਰ ਨੂੰ ਦੋ ਜਾਂ ਤਿੰਨ ਬੂਟੇ ਮਿਲਣੇ ਆ ਜੀ। ਤੇ ਬਾਕੀ ਜ਼ਿਮੀਂਦਾਰ ਭਰਾ ਨੇ ਆਪਣੇ ਮੋਟਰ ਤੇ ਬੂਟੇ ਲਾਣੇ ਆ, ਉਹਨਾਂ ਕੋਲ ਪੰਜ ਬੂਟੇ ਦੇਵਾਂਗੇ ਜੀ। ਤੇ ਬਾਕੀ ਬੂਟੇ ਲਗਾਉਣੇ ਬਹੁਤ ਜ਼ਰੂਰੀ ਆ ਜੀ। ਜੇ ਆਪਾਂ ਚਾਹੁੰਦੇ ਹਾਂ ਵਧੀਆ ਵਾਤਾਵਰਨ, ਸ਼ੁੱਧ ਆਕਸੀਜਨ ਮਿਲੇ, ਤੇ ਵੱਧ ਤੋਂ ਵੱਧ ਬੂਟੇ ਆਪਾਂ ਨੂੰ ਜ਼ਰੂਰ ਲਗਾਉਣੇ ਚਾਹੀਦੇ ਆ। ਤੇ ਸਾਡੇ ਕੋਲ ਇਸ ਵਕਤ ਨਿੰਮ, ਸੁਹਾਂਜਣਾ, ਅਰਜੁਨ, ਟਾਹਲੀ, ਨਿੰਮ, ਜਾਮਣ ਦਾ ਬੂਟਾ, ਅਮਰੂਦ ਆ, ਮਸੰਮੀ ਆ, ਆੜੂ ਆ, ਸਜਾਵਟੀ ਬੂਟੇ ਨੇ ਤੇ ਸ਼ੂਗਰ ਨੂੰ ਕੰਟਰੋਲ ਕਰਨ ਵਾਸਤੇ ਇਨਸੂਲਿਨ ਦਾ ਬੂਟਾ ਵੀ ਹੈਗਾ, ਉਹ ਬੂਟਾ ਲਿਜਾ ਸਕਦਾ। ਇਸ ਵਕਤ
ਲਓ ਜੀ, ਹੋ ਗਿਆ ਜੀ।
ਡਿਸਪੈਂਸਰੀ ਲਾਗੇ ਬੂਟੇ ਵੰਡੇ ਜਾ ਰਹੇ ਨੇ ਜੀ।
ਆਂਵਲੇ ਦਾ ਦੇ ਦਿਓ ਬੂਟਾ।
ਆਂਵਲੇ ਬੂਟਾ ਦੇ ਦੇ ਦਿਲਬਰ। ਅੱਛਾ, ਆਂਵਲੇ ਦਾ ਬੂਟਾ ਪਿਆਉਣਾ।
ਗੁਰੂ ਨਾਨਕ ਬਿਰਧ ਆਸ਼ਰਮ ਸਾਹਨੀ ਵਾਸਤੇ ਬੂਟੇ ਦਿੱਤੇ ਜਾ ਰਹੇ ਨੇ ਜੀ।
ਇੱਕ ਨੇ ਦੇ ਇੱਕ।
ਭਾਜੀ, ਮਸੰਮੀ ਦਾ ਦੇ ਦਿਓ। ਇੱਕ ਮਸੰਮੀ।
ਬੂਟੇ ਲੈ ਕੇ ਸੰਗਤ ਵਿੱਚ ਜਾਇਓ ਨਾ, ਫੋਟੋ ਕਰਨੀ ਹੈ ਇੱਕ, ਤੁਹਾਡੇ ਨਾਲ ਸਾਰਿਆਂ ਨਾਲ ਸਾਂਝੀ ਫੋਟੋ ਕਰਨੀ ਹੈ ਇੱਕ।
ਆੜੂ ਦਾ ਦਿਓ ਜੀ।
ਭਾਜੀ, ਮਸੰਮੀ ਦਾ ਦੇ।
ਬੇਨਤੀ ਇਹ ਹੈ ਕਿ ਇੱਕ ਪਰਿਵਾਰ ਨੂੰ ਦੋ ਜਾਂ ਤਿੰਨ ਬੂਟੇ ਮਿਲਣੇ ਆ, ਇੱਕ ਫਲਦਾਰ ਬੂਟਾ, ਇੱਕ ਦੂਜਾ ਬੂਟਾ ਮਿਲੂਗਾ ਜੀ।
ਇੱਕ ਮਸੰਮੀ।
ਸਾਡੇ ਕੋਲ ਨਿੰਮ, ਸੁਹਾਂਜਣਾ, ਅਰਜੁਨ, ਕੜੀ ਪੱਤਾ, ਟਾਹਲੀ, ਸਜਾਵਟੀ ਬੂਟੇ, ਅਮਰੂਦ ਦਾ ਬੂਟਾ, ਜਾਮਣ ਤੇ ਸ਼ੂਗਰ ਨੂੰ ਕੰਟਰੋਲ ਕਰਨ ਵਾਸਤੇ ਇਨਸੂਲਿਨ ਦਾ ਬੂਟਾ।
ਤੇ ਜਿਹੜੇ ਸੰਗਤਾਂ ਨੂੰ ਲੋੜ ਹੈ, ਟਰਾਲੀ ਕੋਲ ਆ ਕੇ ਆਪਣੇ ਬੂਟੇ ਲਿਜਾ ਸਕਦੇ। ਬੂਟੇ ਬਿਲਕੁਲ ਫ੍ਰੀ ਦਿੱਤੇ ਜਾ ਰਹੇ ਨੇ ਜੀ। ਤੇ ਜਿਹੜੇ ਸੰਗਤਾਂ ਨਿੰਮ ਦੇ ਬੂਟੇ ਲੈ ਕੇ ਜਾ ਰਹੀਆਂ, ਉਹਨਾਂ ਨੂੰ ਬੇਨਤੀ ਆ, ਨਿੰਮ ਦੀ ਸਰਦੀਆਂ ਵਿੱਚ ਕੋਰੇ ਦੀ ਸੰਭਾਲ ਕਰਨੀ ਪੈਂਦੀ ਆ। ਨਿੰਮ ਬੂਟੇ ਦੀ ਸਰਦੀਆਂ ਵੇਲੇ ਕੋਰੇ ਦੀ ਸੰਭਾਲ ਕਰਨੀ, ਤਾਂ ਨਿੰਮ ਦਾ ਬੂਟਾ ਹੋਣਾ ਆ।
ਨਿੰਮ ਜਿਹੜੀ ਹੈ ਕੋਰੇ ਨਾਲ ਖਰਾਬ ਹੋ ਜਾਂਦਾ ਕੰਮ, ਇਹ ਤੋਂ ਬਚਾਉਣਾ ਪੈਂਦਾ। ਹਾਂ, ਵੱਜ ਵੇ ਫੇਰ ਕੋਈ ਚੱਕਰ ਨਹੀਂ।
ਨਿੰਮ ਹੈਗੀ ਤਾਂ ਨਿੰਮ ਦੇ ਦਿਓ, ਨਿੰਮ।
ਬਾਬਾ ਜੱਖ ਜੱਦੀ ਪਿੰਡ ਨਰੂੜ ਵਿਖੇ ਬੂਟੇ ਵੰਡੇ ਜਾ ਰਹੇ ਨੇ ਜੀ।
ਤੁਸੀਂ ਖੜ ਜਾਓ ਵਿੱਚ।
ਨਹੀਂ।
ਪਤਾ ਜੀ, ਜੇ ਤਾਂ ਹੈਗੀ ਜਗ੍ਹਾ ਘਰਾਂ 'ਚ, ਸਿੱਧੀ ਗੱਲ ਹੈ, ਘਰਾਂ 'ਚ ਨਹੀਂ ਲੱਗਣੇ, ਫੇਰ ਲੱਗਣੇ ਘਰ ਤਾਂ।
ਤੁਸੀਂ ਲੈ ਲਓ ਕੋਈ ਬੂਟਾ।
ਗਮਲਿਆਂ 'ਚ ਨਹੀਂ ਲੱਗਣ ਵਾਲੇ ਹੈਗੇ।
ਬਘਾਣ ਵਾਲੇ ਮੋੜ ਤੇ ਦਿੱਤੇ ਜਾ ਰਹੇ ਬੂਟੇ ਜੀ ਪਿੰਡ ਨਰੂੜ ਵਿਖੇ। ਇਸ ਤੋਂ ਬਾਅਦ ਅਸੀਂ ਪਿੰਡ ਬਘਾਣਾ ਜਾਣਾ ਜੀ।